ਤੁਸੀਂ ਵੱਡੇ ਵੱਡੇ ਲੀਡਰਾਂ ਦੀ ਇੰਟਰਵਿਊ ਕਰਦੇ ਪੱਤਰਕਾਰ ਦੇਖੇ ਹੋਣਗੇ। ਅਸੀਂ ਵੀ ਅੱਜ ਇੱਕ ਲੀਡਰ ਦੀ ਇੰਟਰਵਿਊ ਕਰਾਂਗੇ, ਪਰ ਪਿੰਡ ਦੇ ਸਰਪੰਚ ਦੀ। ਅਕਸਰ ਤੁਸੀਂ ਦੇਖਦੇ ਹੋ ਕਿ ਜਦੋਂ ਕੋਈ ਇਨਸਾਨ ਪਿੰਡ ਦਾ ਸਰਪੰਚ ਬਣ ਜਾਂਦਾ ਤੇ ਉਸ ਦੀ ਤਮਾ ਬਦਲ ਜਾਂਦੀ, ਯਾਨੀ ਕਿ ਉਸ ਦਾ ਸੁਭਾਅ ਬਦਲ ਜਾਂਦਾ, ਉਸ ਦਾ ਰਹਿਣਾ ਸਹਿਣਾ ਬਦਲ ਜਾਂਦਾ। ਪਰ ਜਿਸ ਸਰਪੰਚ ਨਾਲ ਅੱਜ ਤੁਹਾਨੂੰ ਮਿਲਾਉਣ ਲੱਗੇ ਹਾਂ, ਇੱਕ ਪਹਿਲਾਂ ਵੀ, ਯਾਨੀ ਕਿ ਚੋਣ ਲੜਨ ਤੋਂ ਪਹਿਲਾਂ ਵੀ ਗੋਲ ਗੱਪੇ ਵੇਚਦਾ ਸੀ, ਅੱਜ ਵੀ ਉਸੇ ਹੀ ਕਾਰੋਬਾਰ ਤੋਂ ਆਪਣੀ ਰੋਜੀ ਰੋਟੀ ਕਮਾਉਂਦਾ, ਇੱਥੋਂ ਹੀ ਬੱਚੇ ਪਾਲਦਾ ਹੈ। ਔਰ ਮਾਸਾ ਕਹਿੰਦੇ ਕਿ ਇਸ ਇਨਸਾਨ ਦੇ ਵਿੱਚ ਹੰਕਾਰ ਨਹੀਂ ਆਇਆ ਜਾਂ ਇਸਨੇ ਆਪਣਾ ਸੁਭਾਅ ਨਹੀਂ ਬਦਲਿਆ। ਤਸਵੀਰ ਦੇਖ ਲਓ ਕਿ ਉਹੀ ਵੀਹ ਸਾਲ ਪੁਰਾਣੀ ਰੇਹੜੀ ਆ, ਉਹੀ ਅੱਡਾ ਹੈ, ਉਹੀ ਹੱਥ, ਉਹਨਾਂ ਹੱਥਾਂ ਨਾਲ ਹੀ ਅੱਜ ਵੀ ਗੋਲ ਗੱਪੇ ਬਣਾਉਂਦਾ। ਸਰਪੰਚ ਸਾਹਿਬ, ਦੇਸ਼ ਦੁਨੀਆ ਨਾਲ ਤੁਹਾਨੂੰ ਮਿਲਾਉਣ ਲੱਗੇ ਆ। ਇਹ ਦੱਸੋ ਕਿ ਕਦੋਂ ਦਾ ਗੋਲ ਗੱਪਿਆਂ ਦਾ ਕੰਮ ਕਰਦੇ ਪਏ ਔਰ ਪਰਿਵਾਰ 'ਚ ਕੌਣ-ਕੌਣ ਤੁਹਾਡਾ ਸਾਥ ਦਿੰਦਾ?
ਵੇਖੋ ਜੀ, ਸਤਾਰਾਂ ਅਠਾਰਾਂ ਸਾਲ ਤਕਰੀਬਨ ਹੀ ਹੋ ਚੁੱਕੇ ਨੇ। ਹਾਂਜੀ, ਮੇਰੇ ਘਰ ਦੇ ਨਾਲ ਸਾਥ ਦਿੰਦੇ ਨੇ, ਬੱਚਾ ਕਾਕਾ ਏ, ਨਾਲ ਨੂੰਹ ਰਾਣੀ, ਉਹ ਸਾਰੇ ਅਸੀਂ ਰਲ ਮਿਲ ਕੇ ਸੌਦਾ ਤਿਆਰ ਕਰ ਲੈਂਦੇ ਹਾਂ।
ਜਦੋਂ ਫਿਰ ਸਰਪੰਚੀ ਦਾ ਮਨ ਬਣਿਆ, ਆਪ ਹੀ ਬਣ ਗਿਆ ਕਿ ਬਣਵਾਇਆ ਕਿਸੇ ਨੇ?
ਨਹੀਂ ਜੀ, ਉਹ ਮੈਂ ਨਾ ਪਿੰਡ ਦੇ ਵਿੱਚ ਸਾਡੇ ਤੇ ਧਰਮਸ਼ਾਲਾ ਏ, ਉਹਦੀ ਸੇਵਾ ਸੁਵਾ ਕਰਦੇ ਰਹੇ। ਉਹ ਧਰਮਸ਼ਾਲਾ ਬਣਾਈ, ਉੱਥੇ ਪੇਂਟ ਪੂੰਟ ਕਰਾਇਆ, ਵਧੀਆ ਵਧੀਆ ਢੰਗ ਨਾਲ ਬਣਾਇਆ ਦਾ। ਉੱਥੋਂ ਵਿੱਚ ਇੱਕ ਚੰਦ ਬੰਦੇ ਕਹਿੰਦੇ ਕਹਿੰਦੇ ਨਹੀਂ, ਐਤਕੀ ਤੈਨੂੰ ਸਰਪੰਚ ਬਣਾਉਣਾ ਹੈ। ਮੇਰਾ ਕੋਈ ਵਿਚਾਰ ਹੀ ਨਹੀਂ ਸੀ, ਨਾ ਸਲਾਹ ਸੀ ਨਾ ਵਿਚਾਰ ਸੀ। ਉਹ ਤਿੰਨ ਚਾਰ ਭਰਾ ਬਣੇ ਮੇਰੇ ਦੋਸਤ, ਉਹਨਾਂ ਨੇ ਧੱਕੇ ਨਾਲ ਮੈਨੂੰ ਸਰਪੰਚੀ ਦੇ ਕੰਮ 'ਚ ਪਾਤਾ।
ਕਿਹੜੀ ਪਾਰਟੀ ਵੱਲੋਂ ਚੋਣ ਲੜੀ, ਕਿੰਨੇ ਲੋਕਾਂ ਨੂੰ ਹਰਾ ਕੇ ਕਿੰਨੀਆਂ ਵੋਟਾਂ ਨਾਲ ਜਿੱਤੇ?
ਵੇਖੋ ਜੀ, ਇੱਥੇ ਤਾਂ ਪਿੰਡ ਦੇ ਪਾਰਟੀਆਂ ਕੀ ਸਾਰੀਆਂ ਪਾਰਟੀਆਂ ਵੱਲੋਂ ਖਲੋਤੇ ਸੀ ਬੰਦੇ। ਹਾਂਜੀ, ਮੈਂ ਤੇ ਕਾਂਗਰਸ ਵੱਲੋਂ ਖਲੋ- ਖਲੋਤਾ ਹਾਂ, ਸੁੱਖ ਤੇਜੇ ਭਾਜੀ ਹੋਰਾਂ ਨੇ ਖਿਲਾਰਿਆ। ਹਾਂਜੀ, ਤੇ ਉਧਰੋਂ ਤ੍ਰਿਪਤ ਬਾਜਵਾ ਜੀ। ਹਾਂਜੀ, ਜਿੱਤਿਆ ਮੈਂ ਕਾਂਗਰਸ ਵੱਲੋਂ ਹੀ, ਜਿਹਦੇ ਕਰਕੇ ਕਿ ਮੈਂ ਇਸ ਵੇਲੇ ਸਾਲ ਦੋ ਸਾਲ ਤੇ ਢਾਈ ਕੁ ਸਾਲ ਤੋਂ ਪਹਿਲੇ ਮੈਂ ਆਮ ਪਾਰਟੀ 'ਚ ਚਲ ਗਿਆ ਸੀ, ਮਤਲਬ ਕਿ ਆਮ ਪਾਰਟੀ ਜਿੱਤਣ ਤੋਂ ਪਹਿਲਾਂ ਹੀ ਚਲ ਗਿਆ ਸੀ ਪਾਰਟੀ 'ਚ। ਹਾਂਜੀ।
ਤੇ ਇੱਕ ਕਾਰੋਬਾਰ ਦੀ ਗੱਲ ਕਰੀਏ ਤੇ ਸਰਪੰਚ ਬਣ ਕੇ ਤੇ ਲੋਕ ਆਪਣੀ ਗੱਡੀ ਵੱਡੀ ਲੈ ਲੈਂਦੇ ਆ, ਚਿੱਟੇ ਕੱਪੜੇ ਪਾ ਲੈਂਦੇ ਆ ਤੇ ਕਾਰੋਬਾਰ ਵੀ ਬਦਲ ਲੈਂਦੇ ਆ।
ਉਹ ਤੇ ਫਿਰ ਠੱਗੀ ਮਾਰ ਕੇ ਗਏ ਜੀ, ਕੀ ਖਿਆਲ ਹੈ? ਤੇ ਠੱਗੀ ਵਾਲਾ ਸਾਡਾ ਖਿਆਲ ਹੀ ਨਹੀਂ ਹੈ। ਸਾਡਾ ਇਹ ਵੀ ਖਿਆਲ ਹੈ ਕਿ ਚਲੋ ਸਤਿਗੁਰੂ ਵਧੀਆ ਰੋਟੀ ਦਿੰਦਾ।
ਇਹਦੇ ਨਾਲ ਚੱਲੀ ਜਾਂਦਾ।
ਹਾਂਜੀ, ਬਹੁਤ ਵਧੀਆ ਜੀ।
ਤੇ ਪਿੰਡ ਦੇ ਕਾਰੋਬਾਰਾਂ ਦੀ ਗੱਲ ਕੀਤੀ ਜਾਵੇ, ਪਿੰਡ 'ਚ ਡਿਵੈਲਪਮੈਂਟ ਦੇ ਕੰਮ ਕਿੰਨੇ ਕੁ ਕਰਵਾਏ?
ਇਹਦੀ ਇਹਨਾਂ ਦੇ ਪਚੱਤਰ ਸਾਲਾਂ 'ਚ ਨਹੀਂ ਕੰਮ ਹੋਏ ਜਿੰਨਾ ਕੰਮ ਕਰਾ ਰਹੇ ਨੇ। ਪੰਚਾਇਤ ਘਰ ਬਣਾਤਾ, ਡਾਕਖਾਨਾ ਬਣਾਤਾ, ਗਲੀਆਂ ਸਾਰੀਆਂ ਪੱਕੀਆਂ ਕਰਾ ਦੇ ਜੀ। ਮੇਨ ਮੁੱਦਾ ਸੀ ਸਾਡਾ ਸੀਵਰ ਦਾ, ਪਾਣੀ ਦਾ ਨਿਕਾਸ। ਪਾਣੀ ਸੀਵਰ ਪਵਾ ਕੇ ਸ਼ੈਰੀ ਕਲਸੀ ਨੇ ਸਾਨੂੰ ਸੀਵਰ ਪਵਾ ਕੇ ਹਸਨੀ ਦੇ ਵਿੱਚ ਪਾਣੀ ਸਟਾਤਾ ਜੀ ਸਾਡਾ। ਹਾਂਜੀ, ਇੱਕ ਛੱਪਰਾ ਵੀ ਪੂਰ ਦਿੱ- ਪੂਰ ਦਿੱਤਾ, ਜਿਹੜਾ ਕਿ ਅਸੀਂ ਗਰਾਊਂਡ ਬਣਾ ਕੇ ਦੇਣ ਲੱਗੇ ਆ ਬੱਚਿਆਂ ਨੂੰ, ਕਿ ਬੱਚੇ ਜਿਹੜੇ ਨਸ਼ਿਆਂ ਪਾਸੇ ਨਾ ਜਾਣ, ਆਪਣੇ ਖੇਡਾਂ ਵਾਲੇ ਪਾਸੇ ਜਾਣ। ਹਾਂਜੀ, ਪਿੰਡ ਦੇ ਵਿੱਚ ਸੜਕ ਦੇ ਉੱਤੇ ਕੁਰਸੀਆਂ ਰਖਾਤੀਆਂ ਬਹਿਣ ਵਾਸਤੇ। ਇੱਕ ਆਪਣੇ ਸ਼ਮਸ਼ਾਨ ਘਾਟ ਦੇ ਵਿੱਚ ਟੂਟੀਆਂ ਲਵਾਤੀਆਂ, ਕੁਰਸੀਆਂ ਰੱਖ ਰਖਾਤੀਆਂ ਬਹਿਣ ਵਾਸਤੇ। ਹਾਂਜੀ, ਸਾਹਮਣੇ ਉਹਦੇ ਸਕੂਲ ਹੈ, ਸਕੂਲ ਦੇ ਵਿੱਚ ਟੋਏ ਹੀ ਪਏ ਦੇ, ਟੋਏ ਪੂਰ ਕੇ ਬੱਚਿਆਂ ਕੋਲ ਬੈਠਾ ਨਹੀਂ ਜਾਂਦਾ, ਟੋਏ ਪੂਰ ਕੇ ਥੱਲੇ ਇੰਟਰਲਾਕ ਲਵਾਤੀ, ਕੰਧਾਂ ਉੱਚੀਆਂ ਕਰਾਤੀਆਂ, ਜਿਹੜਾ ਘੱਟਾ ਮਿੱਟੀ ਸੜਕ ਦਾ ਪੈਂਦਾ ਸੀ ਸਕੂਲ ਦੇ ਵਿੱਚ ਉਹ ਵੀ ਨਾ ਪਵੇ।
ਪਰ ਕਿਹਾ ਜਾਂਦਾ ਕਿ ਜਿਹੜੇ ਅਹ, ਸਰਕਾਰੀ ਅਧਿਕਾਰੀ ਨੇ ਚੈੱਕ ਹੀ ਉਦੋਂ ਸਾਈਨ ਕਰਦੇ ਆ ਜਾਂ ਮਤਾ ਹੀ ਉਦੋਂ ਪੈਂਦਾ ਜਦੋਂ ਉਹਨਾਂ ਨਾਲ ਪਰਸੈਂਟੇਜ ਸੈੱਟ ਹੋ ਜੇ। ਤੁਹਾਡੇ ਕੋਲ ਕਿੰਨੇ ਕਿੰਨੇ ਪੈਸੇ ਮੰਗੇ?
ਵੇਖੋ ਜੀ, ਕਦੇ ਅੱਬਲ ਤੇ ਕਦੇ ਕਿਸੇ ਨੇ ਕਿਹਾ, ਵੇਖ ਲੈਂਦੇ ਬੰਦੇ ਦਾ ਹਿਸਾਬ ਵੇਖ ਲੈਂਦੇ ਕਿ ਬੰਦਾ ਮੰਨਣ ਵਾਲਾ ਹੀ ਨਹੀਂ। ਹਾਂਜੀ, ਉਹ ਆਪਾਂ ਨੂੰ ਕਹਿੰਦਾ ਹੀ ਕੋਈ ਨਹੀਂ।
ਬਿਨਾਂ ਪੈਸਿਆਂ ਤੋਂ ਕਰਾ ਲਿਆ ਕੰਮ?
ਹਾਂਜੀ।
ਰਿਸ਼ਵਤ ਦਿੱਤੀ ਨਹੀਂ ਤੇ ਲਈ ਵੀ ਨਹੀਂ?
ਨਹੀਂ, ਨਾ ਲਈ ਨਾ ਦਿੱਤੀ ਕਿਸੇ ਨੂੰ।
ਇਹ ਕੀ ਗੱਲ?
ਆਪਾਂ ਥਾਣੇ ਮੈਂ ਪਹਿਲੇ ਵੀ ਪੈਂਤੀ ਛੱਤੀ ਸਾਲ ਤੋਂ ਮੈਂ ਜੋਗਰਾਜ ਸ਼ਰਮੇ ਨਾਲ ਪਠਾਨ ਸ਼ਿਵ ਸੈਨਾ 'ਚ ਹੀ ਰਿਹਾ, ਸਿਰਫ ਐਤਕੀ ਕਿ ਕਾਂਗਰਸ ਵੱਲੋਂ ਚੋਣ ਲੜੀ ਹੈ।
ਤੇ ਫਿਰ ਹੁਣ ਆਮ ਆਦਮੀ ਪਾਰਟੀ?
ਹਾਂਜੀ, ਆਮ ਪਾਰਟੀ 'ਚ।
ਚਲੋ ਇਹ ਦੱਸ ਦਿਓ ਕਿ ਇਹ ਕਾਰੋਬਾਰ ਨਾਲ ਫਿਰ ਪਰਿਵਾਰ ਚੱਲ ਜਾਂਦਾ?
ਬਹੁਤ ਵਧੀਆ ਜੀ, ਬੰਦਾ ਤੇ ਰੱਜਦਾ ਹੀ ਨਹੀਂ, ਭਾਵੇਂ ਜਿਹਨੂੰ ਰਾਤ ਨੂੰ ਪੰਜ ਹਜ਼ਾਰ ਰੁਪਏ ਦਿਹਾੜੀ ਹੋਏ, ਭਾਵੇਂ ਉਹਦੀ ਦਸ ਹਜ਼ਾਰ ਰੁਪਏ, ਉਹ ਤਮਾਂ ਹੀ ਜਿੰਨੀ ਮਰਜ਼ੀ ਵਧਾ ਲਓ।
ਜਦੋਂ ਫਿਰ ਲੋਕ ਕੰਮ ਕਰਾਉਣ ਆਉਂਦੇ ਆ, ਰਤਨ ਸਿੰਘ ਪੱਪੂ ਕੋ ਆਉਂਦੇ ਆ ਕਿ ਆ ਕੇ ਕਹਿੰਦੇ ਸਰਪੰਚ ਸਾਹਿਬ ਆ ਮੋਹਰ ਲਾ ਦਿਓ, ਕੰਮ ਕਰ ਦਿਓ?
ਹਾਂਜੀ ਹਾਂਜੀ, ਆਉਂਦੇ ਨੇ ਮੋਹਰ ਲਾ ਕੇ। ਕਦੀ ਕਿਸੇ ਨੂੰ ਨਾ ਹੀ ਨਹੀਂ ਕੀਤੀ ਜੀ, ਕਿਸੇ ਨੂੰ ਕਦੀ ਨਾ ਕਿਸੇ ਨੇ ਵੋਟ ਪਾਈ ਚਾਹੇ ਨਹੀਂ ਪਾਈ, ਸਾਰਿਆਂ ਨੂੰ ਇੱਕੋ ਜਿਹੇ ਰੱਖਿਆ ਦਾ। ਹਾਂਜੀ।
ਤੇ ਪਿੰਡ 'ਚ ਵੀ ਬੜੇ ਧੜੇ ਬਣ ਜਾਂਦੇ ਆ ਕਿ ਸਰਪੰਚ ਨੇ ਸਾਡਾ ਕੰਮ ਨਹੀਂ ਕੀਤਾ, ਰਿਸ਼ਤੇਦਾਰਾਂ ਦੇ ਕੰਮ ਕਰਤੇ, ਰਿਸ਼ਤੇਦਾਰਾਂ ਦੇ ਬੱਚੇ ਨੌਕਰੀਆਂ ਲਵਾ ਲਏ, ਸਾਡੇ ਨਹੀਂ ਲਵਾਏ।
ਨਹੀਂ ਜੀ, ਆਪਾਂ ਨੂੰ ਤਕਰੀਬਨ ਸਾਰਿਆਂ ਨੂੰ ਰਿਸ਼ਤੇਦਾਰਾਂ ਵਾਂਗ ਹੀ ਸਮਝਦਾ, ਸਾਰੇ ਤੇ ਰਿਸ਼ਤੇਦਾਰ ਹੀ ਨੇ, ਪਿੰਡ ਰਿਸ਼ਤੇਦਾਰਾਂ ਦਾ ਹੀ ਆ ਸਾਰਾ ਤਕਰੀਬਨ। ਇੱਕੋ ਹੀ ਬਰਾਦਰੀ ਤੇ ਦੋ ਬਰਾਦਰੀਆਂ ਨੇ, ਸਿਰਫ ਜੱਟਾਂ ਦੇ ਘਰ ਨੇ ਥੋੜ੍ਹੇ, ਬਾਕੀ ਹਰੀਜਨ ਹੀ ਸਾਰੇ। ਹਾਂਜੀ, ਐਸੀ ਪਰਿਵਾਰ ਹੀ ਹੈ।
ਐਸੀ ਪਰਿਵਾਰ ਹੀ ਆ। ਚਲੋ ਐਸੀ ਪਰਿਵਾਰ ਹੋਏ ਚਾਹੇ ਇਨਸ- ਇਨਸਾਨ ਦਾ ਵਾਧਾ ਵਾ, ਇਨਸਾਨ ਹੀ ਗਿਣਿਆ ਜਾਂਦਾ। ਇਹ ਕੰਮ ਫਿਰ ਜਦੋਂ ਤੁਸੀਂ ਕਰਦੇ ਹੋ ਤੇ ਜਦੋਂ ਕੋਈ ਫਿਰ ਵੱਡਾ ਲੀਡਰ ਆਉਂਦਾ, ਇੱਥੇ ਆਉਂਦਾ ਕਿ ਘਰ ਆਉਂਦਾ?
ਨਹੀਂ ਜੀ, ਇੱਥੇ ਐਮ ਐਲ ਏ ਕਿੰਨੇ ਵਾਰੀ ਸ਼ੈਰੀ ਕਲਸੀ ਕਿੰਨੇ ਵਾਰੀ ਖਲੋ ਕੇ ਗਏ।
ਗੋਲਗੱਪੇ ਖਾ ਕੇ ਜਾਂਦਾ?
ਹਾਂਜੀ, ਖਲੋ ਕੇ ਗਏ ਤੇ ਕਈ ਵਾਰੀ ਸਾਰੇ ਮਿਲ ਕੇ ਗਏ ਨੇ।
ਇੱਥੇ ਮਿਲ ਜਾਂਦਾ?
ਹਾਂ, ਇੱਥੇ ਤ੍ਰਿਪਤ ਬਾਜਵਾ ਜੀ ਵੀ ਆਏ ਆ, ਉਦਘਾਟਨ ਕਰਨ ਆਏ ਇੱਥੇ ਸਾਡੇ ਲਾਗੇ, ਤੇ ਇੱਥੇ ਮਿਲ ਕੇ ਗਏ ਸਾਨੂੰ ਉਹ ਵੀ।
ਹੁਣ ਅੱਗਿਓਂ ਕੀ ਤਿਆਰੀ ਹੈ ਚੋਣਾਂ ਦੀ?
ਵੇਖੋ ਅੱਗੋਂ ਜੋ ਪਰਮਾਤਮਾ ਚਾਹੇਗਾ ਹੁਣ।
ਤਿਆਰੀ ਹੈ ਵਾ।
ਹਾਂਜੀ, ਉਹ ਤਾਂ ਹੁਣ ਪਾਰਟੀ ਦੇ ਪਾਰਟੀ ਹੇਠ ਥੱਲੇ ਤੋਂ ਲੱਗ ਕੇ ਉੱਤੇ ਤੱਕ ਪਾਰਟੀ ਚੱਲਣ ਲਈ ਹੈ, ਜਿੱਦਾਂ ਕਹਿਣਗੇ।
ਇਹ ਰਤਨ ਸਿੰਘ ਪੱਪੂ ਨੇ ਕਹਿੰਦੇ ਕਿ ਜਦੋਂ ਸਰਪੰਚ ਬਣੇ ਉਦੋਂ ਪੈਸੇ ਵੀ ਨਹੀਂ ਖਰਚੇ ਤੇ ਨਾ ਮੁੜ ਕੇ ਇਕੱਠੇ ਕੀਤੇ। ਗੋਲ ਗੱਪੇ ਵੇਚਦੇ ਸੀ, ਗੋਲ ਗੱਪੇ ਹੀ ਵੇਚਦੇ ਆ। ਪਹਿਲਾਂ ਵੀ ਮਿਹਨਤ ਮਜ਼ਦੂਰੀ ਕਰਦੇ ਸੀ, ਅੱਜ ਵੀ ਕਰਦੇ ਤੇ ਗਾਂਹ ਵੀ ਕਰਦੇ ਰਵਾਂਗੇ। ਉਹ ਲੋਕ ਹੋਰ ਨੇ ਕਹਿੰਦੇ ਜਿਹੜੇ ਪੈਸੇ ਲੈਂਦੇ ਵੀ ਨਹੀਂ ਤੇ ਗਾਂਹ ਅਫਸਰਾਂ ਨੂੰ ਦਿੰਦੇ ਵੀ ਆ। ਨਾ ਕਹਿੰਦੇ ਕੋਈ ਬੱਚਾ ਸਰਕਾਰੀ ਨੌਕਰੀ ਲਵਾਇਆ, ਉਹ ਵੀ ਮਿਹਨਤ ਮਜ਼ਦੂਰੀ ਕਰਦੇ ਤੇ ਆਪ ਵੀ ਕਹਿੰਦੇ ਮਿਹਨਤ ਮਜ਼ਦੂਰੀ ਕਰਕੇ ਹੀ ਆਪਣਾ ਪੇਟ ਪਾਲਦੇ ਆ। ਕੈਮਰਾਮੈਨ ਬੰਟੀ ਦੇ ਨਾਲ seven seas tv Australia.